ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਤੁਹਾਡਾ ਆਪਣਾ ਗੁੱਗੂ ਗਿੱਲ। ਪਿਆਰੇ ਦੋਸਤੋ, ਸਾਡੇ ਬਹੁਤ ਹੀ ਅਜ਼ੀਜ਼ ਦੋਸਤ ਨੇ ਸ਼ਾਮ ਜੁਨੇਜਾ ਜੀ, ਮੇਰੇ ਸ਼ਹਿਰ ਮਲੋਟ ਤੋਂ ਨੇ। ਉਹ ਪੱਤਰਕਾਰੀ 'ਚ ਬਹੁਤ ਅੱਛਾ ਕੰਮ ਕਰ ਚੁੱਕੇ ਨੇ ਪਿਛਲੇ ਸਾਲਾਂ 'ਚ। ਹੁਣ ਉਹ ਆਪਣਾ ਨਵਾਂ ਚੈਨਲ ਸ਼ੁਰੂ ਕਰਨ ਜਾ ਰਹੇ ਨੇ, ਜਿਸ ਦਾ ਨਾਂ ਹੈ Dastak Panj Aab। ਨਵੇਂ ਸਾਲ ਤੋਂ ਇਹ ਸ਼ੁਰੂ ਹੋਣ ਜਾ ਰਿਹਾ। ਮੈਂ ਸਭ ਤੋਂ ਪਹਿਲਾਂ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਦੇਣੀਆਂ ਚਾਹੁੰਦਾ ਸਾਰਿਆਂ ਨੂੰ। ਰੱਬ ਕਰੇ ਸਾਡੇ ਵੀਰ ਨੂੰ ਬਹੁਤ ਹੀ ਕਾਮਯਾਬੀਆਂ ਮਿਲਣ ਇਸ ਚੈਨਲ ਰਾਹੀਂ ਤੇ ਪੋਜ਼ਿਟਿਵਲੀ ਇਹ ਆਪਣਾ ਕੰਮ ਇਸ ਚੈਨਲ ਤੇ ਕਰ ਸਕੇ। ਮਾਲਕ ਇਹਨੂੰ ਸ਼ਕਤੀ ਦੇਵੇ। ਜਿਉਂਦੇ ਵਸਦੇ ਰਹੋ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਤੁਹਾਡਾ ਆਪਣਾ ਗੁੱਗੂ ਗਿੱਲ। ਪਿਆਰੇ ਦੋਸਤੋ, ਸਾਡੇ ਸ਼ਹਿਰ ਮਲੋਟ ਦੇ ਇੱਕ ਬਹੁਤ ਹੀ ਸਾਡੇ ਅਜ਼ੀਜ਼ ਦੋਸਤ ਨੇ ਸ਼ਾਮ ਜੁਨੇਜਾ ਜੀ, ਜਿਨ੍ਹਾਂ ਨੇ ਪੱਤਰਕਾਰੀ 'ਚ ਬਹੁਤ ਹੀ ਅੱਛਾ ਕੰਮ ਕੀਤਾ ਪਿਛਲੇ ਸਾਲਾਂ 'ਚ। ਹੁਣ ਉਹ ਆਪਣਾ ਚੈਨਲ ਸ਼ੁਰੂ ਕਰਨ ਜਾ ਰਹੇ ਨੇ, ਜਿਸ ਦਾ ਨਾਂ ਹੈ Dastak Panj Aab। ਮੈਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦੇਣੀਆਂ ਚਾਹੁੰਦਾ। ਵਾਹਿਗੁਰੂ ਕਰੇ ਇਸ ਚੈਨਲ ਰਾਹੀਂ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ ਔਰ ਨਵੇਂ ਸਾਲ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਸ਼ਾਮ ਜੁਨੇਜਾ ਜੀ, ਮਾਲਕ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਹਮੇਸ਼ਾ ਖੁਸ਼ ਰਹੋ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਤੁਹਾਡਾ ਆਪਣਾ ਗੁੱਗੂ ਗਿੱਲ। ਪਿਆਰੇ ਦੋਸਤੋ, ਸਾਡੇ ਬਹੁਤ ਹੀ ਅਜ਼ੀਜ਼ ਦੋਸਤ ਨੇ ਸ਼ਾਮ ਜੁਨੇਜਾ ਜੀ, ਮੇਰੇ ਸ਼ਹਿਰ ਮਲੋਟ ਤੋਂ ਨੇ। ਉਹ ਪੱਤਰਕਾਰੀ 'ਚ ਬਹੁਤ ਅੱਛਾ ਕੰਮ ਕਰ ਚੁੱਕੇ ਨੇ ਪਿਛਲੇ ਸਾਲਾਂ 'ਚ। ਹੁਣ ਉਹ ਆਪਣਾ ਨਵਾਂ ਚੈਨਲ ਸ਼ੁਰੂ ਕਰਨ ਜਾ ਰਹੇ ਨੇ, ਜਿਸ ਦਾ ਨਾਂ ਹੈ Dastak Panj Aab। ਨਵੇਂ ਸਾਲ ਤੋਂ ਇਹ ਸ਼ੁਰੂ ਹੋਣ ਜਾ ਰਿਹਾ। ਮੈਂ ਸਭ ਤੋਂ ਪਹਿਲਾਂ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਦੇਣੀਆਂ ਚਾਹੁੰਦਾ ਸਾਰਿਆਂ ਨੂੰ। ਰੱਬ ਕਰੇ ਸਾਡੇ ਵੀਰ ਨੂੰ ਬਹੁਤ ਹੀ ਕਾਮਯਾਬੀਆਂ ਮਿਲਣ ਇਸ ਚੈਨਲ ਰਾਹੀਂ ਤੇ ਪੋਜ਼ਿਟਿਵਲੀ ਇਹ ਆਪਣਾ ਕੰਮ ਇਸ ਚੈਨਲ ਤੇ ਕਰ ਸਕੇ। ਮਾਲਕ ਇਹਨੂੰ ਸ਼ਕਤੀ ਦੇਵੇ। ਜਿਉਂਦੇ ਵਸਦੇ ਰਹੋ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਤੁਹਾਡਾ ਆਪਣਾ ਗੁੱਗੂ ਗਿੱਲ। ਪਿਆਰੇ ਦੋਸਤੋ, ਸਾਡੇ ਸ਼ਹਿਰ ਮਲੋਟ ਦੇ ਇੱਕ ਬਹੁਤ ਹੀ ਸਾਡੇ ਅਜ਼ੀਜ਼ ਦੋਸਤ ਨੇ ਸ਼ਾਮ ਜੁਨੇਜਾ ਜੀ, ਜਿਨ੍ਹਾਂ ਨੇ ਪੱਤਰਕਾਰੀ 'ਚ ਬਹੁਤ ਹੀ ਅੱਛਾ ਕੰਮ ਕੀਤਾ ਪਿਛਲੇ ਸਾਲਾਂ 'ਚ। ਹੁਣ ਉਹ ਆਪਣਾ ਚੈਨਲ ਸ਼ੁਰੂ ਕਰਨ ਜਾ ਰਹੇ ਨੇ, ਜਿਸ ਦਾ ਨਾਂ ਹੈ Dastak Panj Aab। ਮੈਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦੇਣੀਆਂ ਚਾਹੁੰਦਾ। ਵਾਹਿਗੁਰੂ ਕਰੇ ਇਸ ਚੈਨਲ ਰਾਹੀਂ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ ਔਰ ਨਵੇਂ ਸਾਲ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਸ਼ਾਮ ਜੁਨੇਜਾ ਜੀ, ਮਾਲਕ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਹਮੇਸ਼ਾ ਖੁਸ਼ ਰਹੋ। ਸਤਿ ਸ਼੍ਰੀ ਅਕਾਲ।